ਨੇ ਜੀ ਆਪਣੇ ਕੋਲ।
ਉੱਚੀ ਬੋਲੋ।
ਹਾਂਜੀ, ਇਹ ਦਵਾਈਆਂ ਨੇ ਜੀ ਆਪਣੇ ਕੋਲ। ਤੇਲ ਹੈ ਦਿਮਾਗ ਦੀਆਂ ਨਾੜੀਆਂ ਵਾਸਤੇ, ਬਾਕੀ ਉਹ ਦੰਦਾਂ ਜਾੜਾਂ ਦੀ ਹੈ, ਬਵਾਸੀਰ ਦੀ ਹੈ, ਆਪਣੇ ਮਰਦਾਨਾ ਤਾਕਤ ਵਾਸਤੇ ਅਤੇ ਆਪਣੇ ਹੋ ਹੋਰ ਵੀ ਕਈ ਤਰ੍ਹਾਂ ਦੀਆਂ ਦਵਾਈਆਂ ਨੇ ਜੀ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ।
ਤੇ ਇਹ ਤੁਸੀਂ ਕਹਿ ਰਹੇ ਜਿਹੜੀ ਇਹ ਦੰਦਾਂ,
ਇੱਕ ਸੌ ਬੱਤੀ ਸਾਲ ਦੇ ਹੋ ਕੇ ਬੱਤੀ ਦੇ ਬੱਤੀ ਦੰਦ ਸੀ ਉਹਨਾਂ ਦੇ। ਆਹ ਦਵਾਈ ਹੈ ਜੀ ਜਿਹੜੀ ਆਪਾਂ ਯੂਜ ਕਰਦੇ ਹਾਂ ਜੀ।
ਠੀਕ ਹੈ, ਦਿਖਾਓ ਤੇ।
ਇਹ ਤਾਂ ਵੈਸੇ ਵੀ ਜੇ ਆਪਾਂ ਕੋਈ ਬੰਦਾ ਉਹ ਕਰ ਲੇ।
ਠੀਕ ਹੈ ਜੀ।
ਹਾਂਜੀ, ਜੇ ਅੰਦਰ ਵੀ ਚਲੀ ਗਈ ਨੁਕਸਾਨ ਨਹੀਂ ਹੈਗਾ ਜੀ।
ਠੀਕ ਹੈ, ਨੁਕਸਾਨ ਨਹੀਂ ਹੈ।
ਹਾਂਜੀ, ਗਰੰਟੀ ਹੈ ਜੀ ਆਪਣੇ ਬੱਚੇ ਨੂੰ।
ਠੀਕ ਹੈ,
ਜਿਵੇਂ ਹੁਣ ਛੋਟੇ ਬੱਚੇ ਕੋਈ ਚਾਕਲੇਟ ਖਾਂਦਾ, ਕੋਈ ਕੁਛ ਖਾਂਦਾ ਜੀ, ਉਹਨਾਂ ਵਾਸਤੇ ਤਾਂ ਬਾਹਲਾ ਬੈਨੀਫਿਟ ਹੈ ਜੀ।
ਠੀਕ ਹੈ ਜੀ।
ਹਾਂਜੀ, ਬੈਨੀਫਿਟ ਹੈ ਜੀ ਇਹਨਾਂ ਦੇ ਵਾਸਤੇ ਤਾਂ।
ਠੀਕ ਠੀਕ ਹੈ।
ਹਾਂਜੀ,
ਤੇ ਆਹ ਤੇਲ ਦਾ
ਜਿਵੇਂ ਹੁਣ ਕਈ ਵਾਰੀ ਭੁੱਲਣ ਸ਼ਕਤੀ ਹੋ ਜਾਂਦੀ ਹੈ ਜੀ ਬੱਚਿਆਂ ਦੀ, ਭੁੱਲਦੇ ਨੇ ਜੀ ਕਈ ਵਾਰੀ ਬੱਚੇ, ਇਹ ਤੇਲ ਯੂਜ ਕਰੋ ਜੀ। ਆਪਣੇ ਗਿੱਚੀ 'ਚ ਲਾਉਣਾ ਹੈ, ਧੁੰਨੀ 'ਚ ਲਾਉਣੇ ਨੇ ਦੋ ਤੁਪਕੇ, ਅੱਖਾਂ ਦੀ ਵੀ ਰੋਸ਼ਨੀ ਪੂਰੀ ਰਹੂਗੀ।
ਠੀਕ ਹੈ, ਗੱਲ ਉੱਧਰ ਕਰੋ ਕੈਮਰੇ।
ਹਾਂਜੀ, ਅਤੇ ਸਭ ਕੁਛ ਓਕੇ ਓਕੇ।
ਠੀਕ ਹੈ, ਮਤਲਬ ਇਹ ਵੀ ਓਕੇ ਹੈ। ਠੀਕ ਹੈ। ਇੱਕ ਆਹ ਤੁਸੀਂ ਹੋਰ ਦਿੰਦੇ ਹੋ ਦਵਾਈ?
ਇਹ ਆਪਣੇ ਬਵਾਸੀਰ ਦਾ ਜੀ, ਜਿਹਨੂੰ ਜਿੰਨੀ ਮਰਜ਼ੀ ਹੋਵੇ ਬਵਾਸੀਰ, ਚਾਹੇ ਖੂਨੀ ਹੈ ਚਾਹੇ ਦੂਜੀ ਹੈ, ਇਹ ਦੋ ਗੋਲੀਆਂ ਸਵੇਰੇ ਆਪਣਾ ਨਿਰਣੇ ਉਹਦੇ ਕਾਲਜ ਲੈ।
ਠੀਕ ਹੈ,
ਇਹ ਜਿਵੇਂ ਹੁਣ ਕਿਸੇ ਔਰਤ ਕੋਲੇ ਬੱਚਾ ਬੁੱਚਾ ਨਹੀਂ ਆਪਣੇ, ਇਹ ਉਹਦੇ ਵਾਸਤੇ ਹੈ ਜੀ।
ਠੀਕ
ਹਾਂਜੀ, ਅਤੇ ਆਹ ਆਪਣਾ ਕਿਸੇ ਨੂੰ ਕਬਜ਼ ਕਿੰਨੀ ਵੀ ਹੋਵੇ ਜੀ, ਜਿੰਨੀ ਮਰਜ਼ੀ ਹੋਵੇ ਕਬਜ਼, ਇਹ ਕਬਜ਼ ਵਾਸਤੇ ਹੈ ਜੀ ਦਵਾਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਹਾਂਜੀ, ਪਹਿਲਾਂ ਨਾਮ ਉੱਚੀ ਬੋਲੋ।
ਵੀਰ ਜੀ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ। ਆਹ ਤੇਲ ਆ ਜੀ, ਪਿੰਡ ਕਲਿਹਾਣੇ ਪਿੰਡ ਤੋਂ ਬਾਈ ਜੀ ਨੇ ਤੇਲ ਦਿੱਤਾ ਸੀਗਾ ਜੀ। ਅਤੇ
ਤੁਸੀਂ ਮਰੀਜ਼ ਹੋ ਤੇ ਰਿਲੇਟਿਵ ਵੀ ਹੋ?
ਹਾਂਜੀ ਹਾਂਜੀ,
ਠੀਕ ਹੈ। ਮਰੀਜ਼ ਇਹਨਾਂ ਤੁਹਾਨੂੰ ਫਰਕ ਪਿਆ ਇਹ ਦਵਾਈ ਨੂੰ?
ਬਹੁਤ ਫਰਕ ਪਿਆ ਜੀ।
ਠੀਕ ਹੈ,
ਜਿੰਨਾ ਜਾਣੀ ਕਿ ਮੈਂ ਇਹ ਕਹਿੰਦਾ ਵੀ ਜੇ ਮੈਨੂੰ ਤਿੰਨ ਸੌ ਰੁਪਏ ਨਾਲ ਫਰਕ ਪੈ ਸਕਦਾ ਮਹੀਨੇ ਨਾਲ, ਤਾਂ ਮੈਂ ਇਹ ਕਹਿੰਦਾ ਵੀ ਜੇ ਦੋ ਮਹੀਨੇ ਮੈਂ ਹੋਰ ਖਾ ਲਾਂ ਤਾਂ ਮੈਂ ਬਿਲਕੁਲ ਵੀ ਜਾਣੀ ਕਿ ਮੇਰੇ ਹਿਸਾਬ ਨਾਲ ਵੀ ਨਿਗਾਹ ਘਟਦੀ ਨਹੀਂ ਔਰ ਮੇਰੀ ਯਾਦ ਸ਼ਕਤੀ ਵੱਧ ਗਈ ਇਹਦੇ ਨਾਲ, ਯਾਦ ਸ਼ਕਤੀ ਵੱਧ ਗਈ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹਦੇ ਨਾਲ ਜ਼ਿਆਦਾ ਸ਼ਕਤੀ ਵਾ। ਠੀਕ ਹੈ,
ਔਰ ਮੈਂ ਇਹ ਕਹਿੰਦਾ ਵੀ ਕਦੇ ਕਿਤੇ ਵੀ ਮੈਂ ਉਰੇ ਹੁਣ ਤੇਲ ਨਹੀਂ ਲਾਇਆ ਗਾ, ਨਾ ਕੋਈ ਕਰੀਮ ਲਾਈ ਆ, ਐਟੋਮੈਟਿਕ ਹੀ ਜਾਣੀ ਕਿ ਚਿਹਰਾ ਐਂ ਰਹਿੰਦਾ।
ਠੀਕ ਠੀਕ ਹੈ। ਮਤਲਬ ਇਹ ਕਿ ਤੁਸੀਂ ਡਾਕਟਰ ਸਾਹਿਬ ਦੱਸਦੇ ਗਿੱਚੀ 'ਚ ਹੀ ਲਾਉਣਾ ਇਹ ਤੇ?
ਇਹ ਜੀ ਆਪਾਂ ਇਹ ਥੋੜ੍ਹਾ ਜਿਹਾ ਪਾਉਣਾ, ਇਹ ਪਾ ਕੇ ਮੈਂ ਗਿੱਚੀ ਝੱਸਣਾ।
ਠੀਕ ਹੈ ਜੀ,
ਕਹਿੰਦੇ ਵੀ ਨਾੜਾਂ ਜਿਹੜੀਆਂ ਪਿੱਛੋਂ ਹੁੰਦੀਆਂ ਨੇ ਨਾ, ਇਹ ਨਾੜਾਂ ਪਿੱਛੋਂ ਕਹਿੰਦੇ ਵੀਕ ਹੋ ਜਾਂਦੀਆਂ।
ਠੀਕ ਹੈ ਜੀ, ਠੀਕ ਹੈ,
ਜੋ ਪਿੱਛੋਂ ਨਿਗਾਹ ਡਾਊਨ ਹੁੰਦੀ, ਫਿਰ ਮੂਹਰੇ ਜਿਹੜੀ ਰੋਸ਼ਨੀ ਜਾਂਦੀ ਨਹੀਂ ਹੈ ਅੱਖਾਂ ਨੂੰ।
ਠੀਕ
ਤਾਂ ਉਸ ਕਰਕੇ ਬਾਈ ਜੀ ਨੇ ਮੈਨੂੰ ਤੇਲ ਦਿੱਤਾ ਸੀਗਾ ਜੀ। ਮੈਂ ਕੱਲ੍ਹ ਵੀ ਇਹਨਾਂ ਕੋਲ ਆਇਆ ਸੀ, ਇਹ ਕਹਿੰਦੇ ਕੱਲ੍ਹ ਨੂੰ ਆਇਓ ਤੁਸੀਂ ਵੀ ਤੇਲ ਤਿਆਰ ਕਰਨ ਵਾਲਾ।
ਠੀਕ ਹੈ, ਠੀਕ ਹੈ।
ਮੈਂ ਕਿਹਾ ਚਲੋ ਠੀਕ ਆ ਜੀ। ਫਿਰ ਇਸ ਕਰਕੇ ਬਹੁਤ ਫਰਕ ਪੈ ਗਿਆ ਜੀ ਮੇਰੇ ਜਿਹੜਾ ਜਾਣੀ ਕਿ ਜੇ ਮੈਂ ਹੁਣ ਡਾਕਟਰ ਕੋਲ ਜਾਂਦਾ, ਡਾਕਟਰਾਂ ਕੋਲ ਤਾਂ ਇਲਾਜ ਹੀ ਨਹੀਂ ਗਾ।
ਮਤਲਬ ਤੁਹਾਨੂੰ ਫਰਕ ਪਿਆ ਹੋਇਆ। ਹੂੰ,
ਅੰਗਰੇਜ਼ੀ ਡਾਕਟਰ ਤਾਂ ਇਹ ਕਹਿੰਦੇ ਨੇ ਵੀ ਨਿਗਾਹ ਦੇ ਉੱਤੇ ਤੁਸੀਂ ਚਸ਼ਮਾ ਲਾਓ, ਐਨਕ ਲਾ ਲਓ, ਫੇਰ ਨੰਬਰ ਵੱਧ ਗਿਆ ਫੇਰ ਲਾ ਲਓ, ਹਾਂ ਜਾਂ ਜੇ ਬਾਹਲੀ ਗੱਲ ਚਲੀ ਜਾਂਦੀ ਤਾਂ ਉਹ ਕਹਿੰਦੇ ਨੇ ਤੁਸੀਂ ਆਪਰੇਸ਼ਨ ਕਰਾ ਲਓ।
ਠੀਕ ਹੈ ਜੀ। ਜਾਂ ਕਹਿੰਦੇ ਲੇਜ਼ਰ ਆਪਰੇਸ਼ਨ ਕਰਾ ਲਓ। ਠੀਕ ਹੈ,
ਆਪਰੇਸ਼ਨ ਕਰਾ ਕੇ ਵੀ ਮੈਂ ਕਈ ਬੰਦੇ ਦੇਖੇ ਨੇ ਵੀ ਉਹਨਾਂ ਦੀ ਜਿਹੜੀ ਨਿਗਾਹ ਨਾ ਜਾਣੀ ਕਿ ਜਦੋਂ ਪਿੱਛੋਂ ਹੀ ਕਮਜ਼ੋਰੀ ਆ ਨਾੜਾਂ ਦੀ।
ਕੋਈ ਇਹ ਤਾਂ ਨਹੀਂ ਹੈ ਕੋਈ ਇਹ ਤਾਂ ਨਹੀਂ ਹੈਗਾ ਵੀ ਤੁਹਾਡੇ ਰਿਸ਼ਤੇਦਾਰ ਨੇ ਜਾਂ ਤੁਸੀਂ ਕੋਈ ਦ- ਦੋਸਤ ਹੀ ਹੋਵੇ?
ਨਹੀਂ ਨਹੀਂ, ਇਹ
ਨਹੀਂ, ਮੈਂ ਵੀ ਵਰਤਿਆ ਹੋਇਆ ਜੀ।
ਹਾਂ, ਆਜੂ ਲਵੇ, ਆਜੂ ਲਵੇ।
ਇਹ ਆਪਣੇ ਜ਼ਿਮੀਂਦਾਰ ਭਾਈ ਨੇ ਜੀ ਇਹ,
ਹੁਣ ਇਹਨਾਂ ਦੇ ਦੰਦਾਂ ਜਾੜਾਂ ਦੇ ਇਹਦੇ
ਮੈਂ ਵੀ ਵਰਤਿਆ ਹੋਇਆ ਜੀ।
ਅਤੇ ਮੈਂ ਤਾਂ ਜੀ ਆਪਣਾ
ਦੁਖਦੇ ਸੀਗੇ,
ਮੈਂ ਵੀ ਵਰਤਿਆ ਹੋਇਆ ਜੀ।
ਅੱਛਾ, ਠੀਕ ਹੈ ਜੀ।
ਗੋਲਡ ਦਾ ਕਾਰੀਗਰ ਹਾਂ ਜੀ, ਅਤੇ ਮੇਰੀ ਤਾਂ ਜਾਣੀ ਕਿ ਮੈਂ ਸੋਨੇ ਦਾ ਕੰਮ ਕਰਦਾ ਹੁੰਦਾ ਸੀ।
ਨਹੀਂ, ਅਕਸਰ ਕਈ ਵਾਰ ਹੁੰਦਾ ਨਾ ਆਪਾਂ ਵੀਡੀਓ ਕਰ।
ਨਹੀਂ ਨਹੀਂ
ਨਹੀਂ ਨਹੀਂ ਨਹੀਂ ਜੀ,
ਹਾਂ, ਠੀਕ ਹੈ।
ਨਹੀਂ ਨਹੀਂ ਨਹੀਂ।
ਇਹੋ ਜਿਹੀ ਕੋਈ ਇਹੋ ਜਿਹੀ ਗੱਲ ਨਹੀਂ ਹੈ ਜੀ।
ਠੀਕ ਹੈ।
ਮੈਂ ਤਾਂ ਗੋਲਡ ਦਾ ਕਾਰੀਗਰ ਹਾਂ ਜੀ, ਸੋਨੇ ਦਾ ਕੰਮ ਕਰਦਾ ਰਿਹਾ।
ਠੀਕ ਹੈ।
ਉਸ ਕਰਕੇ ਨਿਗਾਹ ਲੱਗਣ ਦੇ ਕਾਰਨ ਮੇਰੀ ਨਿਗਾਹ ਵੀਕ ਹੋ ਗਈ ਸੀ।
ਠੀਕ ਹੈ।
ਹਾਂਜੀ ਹਾਂਜੀ।
ਫੁੱਲ ਕੰਮ ਕਰਦਾ ਜੀ ਦਿਮਾਗ ਨੂੰ ਜੀ। ਦਿਮਾਗ ਦੰਦਾਂ ਜਾੜਾਂ ਦੇ ਦੇ ਵੀ
ਅੱਛਾ, ਤੁਸੀਂ ਕੀ ਕਹਿ ਰਹੇ ਸੀ, ਦੰਦਾਂ?
ਇਹਦੇ ਆਪ ਦੇ ਦੁਖਦਾ ਰਿਹਾ।
ਜਿਹੜੇ ਆ ਦੰਦਾਂ ਜਾੜਾਂ ਵਾਲੀ ਦਵਾਈ ਹੈ ਜੀ, ਇਹ ਫੁੱਲ ਕੰਮ ਕਰਦੀ ਹੈ ਜੀ, ਸਭ ਤੋਂ ਵੱਧ ਇਹ ਲੈਂਦੇ ਰਹੇ ਜੀ ਪਹਿਲਾਂ।
ਠੀਕ ਹੈ। ਠੀਕ। ਠੀਕ ਹੈ।